ਸਰਕਾਰ ਨੇ ਬੇਗੁਨਾਹ ਮਾਸੂਮ ਯਾਤਰੂਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਔਰਤਾਂ ਨੂੰ ਪੁਆਇੰਟ ਬਲੈਂਕ ਰੇਂਜ ਤੇ ਮਾਰਿਆ। ਪੋਸਟਮਾਰਟਮ ਵੇਲੇ ਲਿਜਾਈਆਂ ਗਈਆਂ ਲਾਸ਼ਾਂ ਚੋਂ ਸਾਹਮਣੇ ਆਉਂਦਾ ਹੈ ਕਿ ਭਾਈ ਉਹਨਾਂ ਦੇ ਹੱਥ ਪਿੱਛੇ ਬੰਨੇ ਹੋਏ ਨੇ। ਕਿਵੇਂ ਸਿੱਖ ਕੌਮ ਨੂੰ ਜੋਲਟ ਕੀਤਾ, ਈਵਨ ਉਹ ਲੋਕ ਵੀ ਜਿਹੜੇ ਅਦਰਵਾਈਜ਼ ਕੋਈ ਬਹੁਤੇ ਧਾਰਮਿਕ ਰੌ ਰੀਤਾਂ 'ਚ ਜੀਵਨ ਜਿਉਣ ਵਾਲੇ ਨਹੀਂ ਸੀ ਜਾਂ ਉੱਚੇ ਅਹੁਦਿਆਂ ਤੇ ਸੀ, ਜਾਂ ਫੌਜੀਆਂ ਦੀ ਅਸੀਂ ਗੱਲ ਕਰੀਏ ਕਿ ਭਾਈ ਜਿਨ੍ਹਾਂ ਦੀ ਲਾਇਲਟੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੱਖ ਰੈਜੀਮੈਂਟਾਂ ਦੇ ਵਿੱਚ ਸਹੁੰ ਚੁਕਾਈ ਜਾਂਦੀ ਹੈ, ਉਹਨਾਂ ਨੇ ਬਗਾਵਤ ਦੇ ਰਸਤੇ ਨੂੰ ਚੁਣਿਆ। ਦਰਬਾਰ ਸਾਹਿਬ ਦੇ ਇੱਕ ਗ੍ਰੰਥੀ ਨੂੰ ਫੌਜੀ ਸਿਪਾਹੀ ਪਰਿਵਾਰ ਸਮੇਤ ਗ੍ਰਿਫਤਾਰ ਕਰਕੇ ਲੈ ਗਏ। ਉਸ ਪਰਿਵਾਰ ਨੂੰ ਉਹਨਾਂ ਨੇ ਸਾਰਾ ਦਿਨ ਭੁੱਖਾ ਪਿਆਸਾ ਰੱਖਿਆ। ਗ੍ਰੰਥੀ ਸਿੰਘ ਦੇ ਹੱਥਾਂ ਤੇ ਬੰਦੂਕ ਦੇ ਵੱਟ ਮਾਰ ਕੇ ਫੌਜੀਆਂ ਨੇ ਉਸ ਦੀ ਮਾਰ ਕੁਟਾਈ ਕੀਤੀ। ਦਰਬਾਰ ਸਾਹਿਬ ਦੇ ਇੱਕ ਹੋਰ ਗ੍ਰੰਥੀ ਦੇ ਵੱਟ ਮਾਰੇ ਤੇ ਉਸ ਦੇ ਹੱਥਾਂ ਨੂੰ ਸੋਜਾਂ ਚਾੜ੍ਹੀਆਂ। ਦਰਬਾਰ ਸਾਹਿਬ ਸਮੂਹ ਵਿੱਚ ਆਈਆਂ ਸੰਗਤਾਂ, ਇਸਤਰੀਆਂ, ਮਰਦਾਂ ਤੇ ਬੱਚਿਆਂ ਤੇ ਇਸ ਤਰ੍ਹਾਂ ਗੋਲੀਆਂ ਚਲਾਈਆਂ ਜਾਂਦੀਆਂ ਰਹੀਆਂ ਜਿਸ ਤਰ੍ਹਾਂ ਜ਼ਹਿਰੀਲੀ ਦਵਾਈ ਦੀ ਪਿਚਕਾਰੀ ਨਾਲ ਮੱਛਰ ਮਾਰੀਦਾ। ਜੇ ਬੀਬੀਆਂ ਬੱਚਿਆਂ ਲਈ ਪਾਣੀ ਮੰਗਦੀਆਂ ਸਨ ਤਾਂ ਫੌਜੀ ਕਹਿੰਦੇ ਸਨ, ਇਹ ਵੱਡੇ ਹੋ ਕੇ ਸਾਨੂੰ ਜਾਨੋਂ ਮਾਰਨਗੇ, ਇਸ ਲਈ ਇਹਨਾਂ ਨੂੰ ਪਾਣੀ ਕਿਉਂ ਦਈਏ। ਮੰਗਲਵਾਰ ਵਾਲੇ ਦਿਨ ਬੱਚਿਆਂ ਨੂੰ ਵੀ ਜਿਹੜਾ ਥੋੜ੍ਹਾ ਬਹੁਤ ਪਾਣੀ ਫੌਜੀਆਂ ਨੇ ਦਿੱਤਾ, ਉਹਨਾਂ ਵਿੱਚ ਸਿਗਰਟਾਂ ਦਾ ਪਾਣੀ ਘੋਲ ਕੇ ਕਿਹਾ, ਇਹ ਤੁਹਾਡੇ ਗੁਰੂ ਦਾ ਪ੍ਰਸ਼ਾਦ ਹੈ। ਤੇਜਾ ਸਿੰਘ ਸਮੁੰਦਰੀ ਹਾਲ 'ਚ ਫੌਜੀਆਂ ਨੇ ਸਿਗਰਟਾਂ ਪੀਤੀਆਂ, ਸਿਗਰਟਾਂ ਦਾ ਧੂੰਆਂ ਸਿੱਖਾਂ ਵੱਲ ਛੱਡਦੇ ਰਹੇ। ਜਿਹੜਾ ਸਲੂਕ ਫੌਜੀ ਕਾਰਵਾਈ ਦੇ ਨਾਮ ਤੇ ਸਿੱਖੀ ਨਾਲ ਹੋਇਆ, ਉਸ ਨੇ ਸਿੱਖ ਜਗਤ ਦੇ ਹਿਰਦਿਆਂ ਤੇ ਭਾਰੀ ਸੱਟ ਮਾਰੀ ਹੈ। ਦਰਬਾਰ ਸਾਹਿਬ ਵਿੱਚੋਂ ਫੜੇ ਯਾਤਰੂ ਜਵਾਨ ਮੁੰਡਿਆਂ ਦੇ ਹੱਥ ਉਹਨਾਂ ਦੀਆਂ ਪੱਗਾਂ ਨਾਲ ਬੰਨ੍ਹੇ ਗਏ, ਉਹਨਾਂ ਦੇ ਕੇਸ ਖੋਲ੍ਹ ਕੇ ਉਹਨਾਂ ਦੀਆਂ ਅੱਖਾਂ ਦੁਆਲੇ ਲਪੇਟ ਕੇ ਉਹਨਾਂ ਨੂੰ ਗਰਮ ਫਰਸ਼ ਤੇ ਗੋਡਿਆਂ ਭਾਰ ਚੱਲਣ ਲਈ ਮਜਬੂਰ ਕੀਤਾ ਗਿਆ। 1 ਜੂਨ ਫੌਜਾਂ ਦੇ ਆਉਣ ਤੋਂ ਪਹਿਲਾਂ CRPF ਵੱਲੋਂ ਹਰਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੇ ਗ੍ਰੰਥੀ ਸਿੰਘ ਨੂੰ ਗੋਲੀ ਮਾਰ ਦਿੱਤੀ ਗਈ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਸਾਰੀਆਂ ਵਾਰਦਾਤਾਂ ਹੋਣ ਤੋਂ ਪਿੱਛੋਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਸਿੱਖ ਅਜਾਇਬ ਘਰ ਮਿੱਥ ਕੇ ਵੈਰ ਭਾਵਨਾ ਨਾਲ ਮਿੱਥ ਕੇ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਇਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਜੂਨ 84 ਦੇ ਘੱਲੂਘਾਰੇ ਦੇ ਨਾਲ ਹੋਰ ਵੀ ਬਹੁਤ ਸਾਰੇ ਪੱਖ ਜੁੜੇ ਹੋਏ ਨੇ। ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਣਾ ਤੇ ਸਾੜਨਾ, ਸਿੱਖ ਧਰਮੀ ਫੌਜੀਆਂ ਦੀ ਬਗਾਵਤ, ਕੁਝ ਸਿੱਖਾਂ ਵੱਲੋਂ ਅਹੁਦਿਆਂ ਤੋਂ ਅਸਤੀਫਾ ਦੇਣਾ ਤੇ ਸਰਕਾਰ ਦੇ ਕੁਝ ਦਿੱਤੇ ਅਵਾਰਡ ਆਦਿਕ। ਇਸ ਜਿਹੜੇ ਪਹਿਲੂਆਂ ਤੇ ਆਪਾਂ ਪੰਛੀ ਝਾਤ ਮਾਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜੂਨ 84 ਘੱਲੂਘਾਰਾ ਦੇ ਮਲਟੀਪਲ ਆਸਪੈਕਟਸ ਨੇ, ਬਹੁਤ ਸਾਰੇ ਉਸ ਦੇ ਪਹਿਲੂ ਨੇ।
ਜਿਵੇਂ ਅਸੀਂ ਦੋ ਚੀਜ਼ਾਂ ਬਾਰੇ ਤਾਂ ਕੌਮ ਦਾ ਇੱਕ ਵੱਡਾ ਹਿੱਸਾ ਹੁਣ ਜਾਗਰੂਕ ਹੈ। ਇੱਕ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ ਔਰ ਉਹਨਾਂ ਦੇ ਦਰਜਨਾਂ ਸਾਥੀ ਸਿੰਘਾਂ ਦੀ ਬਹਾਦਰੀ, ਜਿਹੜੇ ਅਖੀਰਲੇ ਸਾਹ ਤੇ ਅਖੀਰਲੀ ਗੋਲੀ ਤੱਕ ਜੂਝੇ।
ਹੂੰ
72 ਘੰਟੇ ਭਾਰਤੀ ਫੌਜ ਦਰਬਾਰ ਸਾਹਿਬ ਦੀ ਹਦੂਦ, ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਪੈਰ ਨਹੀਂ ਪਾ ਸਕੀ।
ਜੀ।
ਇਹ ਯਾਦ ਦਹਾਨੀ, ਚਮਕੌਰ ਦੀ ਗੜ੍ਹੀ ਤੇ ਸਵਾ ਲੱਖੀ ਸਪਿਰਿਟ ਆਪਣੇ ਆਪ ਦੇ ਵਿੱਚ ਸਾਡੇ ਲਈ ਹਮੇਸ਼ਾ ਹੀ ਜਿਹੜਾ ਕੌਮ ਦੇ ਲਈ ਇੱਕ ਵੱਡੀ ਮੋਟੀਵੇਸ਼ਨ ਹੈ ਔਰ ਇਹ ਸਾਡੇ ਵੱਡੇ ਜਰਨੈਲ ਬਣ ਕੇ ਉੱਭਰੇ ਨੇ ਔਰ ਖਾਲਿਸਤਾਨੀ ਗਗਨ ਦੇ ਰੌਸ਼ਨ ਸਿਤਾਰੇ ਨੇ। ਸੋ ਇਹ ਆਸਪੈਕਟ ਜਿਸ ਨੂੰ ਦੁਸ਼ਮਣ ਦੇ ਜਰਨੈਲ ਵੀ ਮੰਨਣ ਤੇ ਮਜਬੂਰ ਹੋਏ ਔਰ ਜਿਉਂ-ਜਿਉਂ ਬਹੁਤ ਸਾਰੀਆਂ ਹਕੀਕਤਾਂ ਬਾਹਰ ਆਈਆਂ ਕਿ ਕਿਸ ਕਦਰ ਭਾਰਤੀ ਫੌਜ ਦੇ ਅੰਦਰ ਖੌਫ ਪਸਰਿਆ ਔਰ ਕਿਵੇਂ ਜਿਹੜਾ ਇੱਕ ਇੱਕ ਸਿੰਘ ਜੂਝਿਆ।
ਹੂੰ
ਜਿਵੇਂ ਮੈਂ ਜ਼ਿਕਰ ਕੀਤਾ ਸੀ ਪਿਛਲੇ ਪ੍ਰੋਗਰਾਮ 'ਚ ਕਿ ਜਦੋਂ ਸੰਤ ਭਿੰਡਰਾਂ ਵਾਲਿਆਂ ਨੇ ਐਡਰੈਸ ਕਰਦਿਆਂ ਕਿਹਾ ਸਿੰਘਾਂ ਨੂੰ ਕਿ ਭਾਈ ਤੁਸੀਂ ਬਹੁਤ ਪਿਆਰ ਕਰਦੇ ਹੋ ਸਾਨੂੰ, ਇੱਥੇ ਰਹੇ ਹੋ, ਹੁਣ ਜਿਹੜਾ ਕੋਈ ਜਾਣਾ ਚਾਹੁੰਦਾ ਜਾ ਸਕਦਾ, ਉਹਨੂੰ ਅਸੀਂ ਸਿਰੋਪਾਓ ਦੇ ਕੇ ਵਿਦਾ ਕਰਾਂਗੇ।
ਹੂੰ
ਤੇ ਉੱਥੇ ਸ਼ਹੀਦੀ ਪਾਉਣ ਲਈ ਜੈਕਾਰਿਆਂ ਦੀ ਗੂੰਜ ਸੀ ਔਰ ਜਨਰਲ ਸੁਬੇਗ ਸਿੰਘ ਦੀਆਂ ਅੱਖਾਂ 'ਚ ਅੱਥਰੂ ਸੀ।
ਹੂੰ
ਸੰਤਾਂ ਨੇ ਕਿਹਾ, ਜਨਰਲ ਸਾਹਿਬ ਇਹ ਕੀ? ਉਹਨੇ ਕਿਹਾ ਜੀ ਮੈਂ ਕਮਾਂਡ ਕੀਤੀ ਹੈ ਫੌਜ 65 'ਚ ਵੀ, 71 'ਚ ਵੀ, ਦੂਸਰਾ ਵੀ, ਅਸੀਂ ਤਾਂ ਛੁੱਟੀ ਗਿਆਂ ਨੂੰ ਵਾਪਸ ਸੱਦ ਲੈਂਦੇ ਹਾਂ ਤੇ ਜੇ ਅਸੀਂ ਚੋਇਸ ਦਈਏ ਕਿ ਤੁਸੀਂ ਚਾਹੋ ਤੇ ਘਰ ਚਲੇ ਜਾਓ, ਕਹਿੰਦਾ ਸਾਰੇ ਦੌੜ ਜਾਣ।
ਹੂੰ
ਪਰ ਇੱਥੇ ਕਿਵੇਂ ਸ਼ਹੀਦੀ ਚਾਅ ਹੈ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਇੱਕ ਪਾਸੇ ਤਨਖਾਹੀਏ ਹੁੰਦੇ ਨੇ ਜਿਹੜੇ ਫੌਜ ਦੇ ਵਿੱਚ ਲੜਦੇ ਨੇ, ਉਹਨਾਂ ਦਾ ਉਸ ਇੱਕ ਪਾਸੇ ਉਹ ਹੈ ਕਿ ਜਿਨ੍ਹਾਂ ਨੂੰ ਜਿਵੇਂ ਅਫਜ਼ਲ ਅਹਿਸਨ ਰੰਧਾਵਿਆਂ ਨੇ ਕਿਹਾ ਕਿ ਵੀ ਅੱਜ ਜਿਹੜੇ ਉਹ ਝੰਡੇ ਨੇ ਉਹਨਾਂ 'ਚ ਮੇਰਾ ਝੰਡਾ ਤਾਂ ਅੱਜ ਵਿੱਚ ਸ਼ਹੀਦੀ ਝੰਡਿਆਂ ਮੇਰਾ ਝੰਡਾ ਤਾਂ, ਵੀ ਇਹ ਜਿਹੜੀ ਆਪਣਾ ਆਪਾ ਕੁਰਬਾਨ ਕਰਨ ਦੀ ਸਪਿਰਿਟ ਹੈ।
ਹੂੰ ਹੂੰ ਬਿਲਕੁਲ।
ਦੂਸਰਾ ਐਸਪੈਕਟ ਸਰਕਾਰ ਦੇ ਜ਼ੁਲਮ, ਜਿਹੜਾ ਇਸ ਲਫ਼ਜ਼ ਨੂੰ ਘੱਲੂਘਾਰਾ ਇਸ ਨੂੰ ਬਣਾਉਂਦਾ। ਅਦਰਵਾਈਜ਼ ਬਹਾਦਰੀ ਦੀ ਗਾਥਾ ਤਾਂ ਇਸ ਨੂੰ ਵਾਰਾਂ ਵਾਂਗ ਗਾਇਆ ਜਾਣਾ ਸੀ, ਬਿਲਕੁਲ ਬਹਾਦਰੀ ਦੀ ਤਰ੍ਹਾਂ। ਉਹ ਜਿਵੇਂ ਸਰਕਾਰ ਨੇ ਬੇਗੁਨਾਹ ਮਾਸੂਮ ਯਾਤਰੂਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਔਰਤਾਂ ਨੂੰ ਪੁਆਇੰਟ ਬਲੈਂਕ ਰੇਂਜ ਤੇ ਮਾਰਿਆ।
ਹੂੰ
ਪੋਸਟਮਾਰਟਮ ਵੇਲੇ ਲਿਜਾਈਆਂ ਗਈਆਂ ਲਾਸ਼ਾਂ ਚੋਂ ਸਾਹਮਣੇ ਆਉਂਦਾ ਹੈ ਕਿ ਭਾਈ ਉਹਨਾਂ ਦੇ ਹੱਥ ਪਿੱਛੇ ਬੰਨੇ ਹੋਏ ਨੇ। ਇੱਕ ਹੁਣ ਸਫਾਈ ਕਰਮਚਾਰੀ ਜਿਹਦੀ ਸਟੋਰੀ ਸਾਰੇ ਪਾਸੇ ਆਈ ਹੈ, ਜਿਹਨੇ ਡੰਪ ਟਰੱਕਾਂ ਦੇ ਵਿੱਚ ਬਾਡੀਜ਼ ਲੱਦੀਆਂ, ਉਹਨੇ ਕਿਹਾ ਵੀ 1000-1200 ਬਾਡੀਜ਼ ਤਾਂ ਮੈਂ ਉਸ ਦੇ ਵਿੱਚ ਹੋਇਆ ਵੀ ਕਿਵੇਂ ਉਹ, ਉਹਨੇ ਕਿਹਾ ਇੰਨੀ ਬਦਬੂ ਔਰ ਇਸ ਕਿਸਮ ਦਾ ਵੀ ਸਾਨੂੰ ਸ਼ਰਾਬ ਪਿਆਈ ਜਾਂਦੀ ਸੀ ਔਰ ਲੁੱਟ ਖਸੁੱਟ ਦੇ ਲਈ ਦਿੱਤਾ ਜਾਂਦਾ ਸੀ ਔਰ ਕਿਵੇਂ ਉਹ ਸਾਰਾ ਪਾਰਟ।
ਹੂੰ ਓਏ ਹੋਏ।
ਸੋ ਉਹ ਜ਼ੁਲਮ ਦੀ ਕਹਾਣੀ ਵੀ ਸਾਹਮਣੇ ਹੈ, ਪਰ ਇਸ ਦੇ ਨਾਲ ਇਹਨੇ ਕਿਵੇਂ ਸਿੱਖ ਕੌਮ ਨੂੰ ਜੋਲਟ ਕੀਤਾ।
ਹੂੰ
ਈਵਨ ਉਹ ਲੋਕ ਵੀ ਜਿਹੜੇ ਅਦਰਵਾਈਜ਼ ਕੋਈ ਬਹੁਤੇ ਧਾਰਮਿਕ ਰੌ ਰੀਤਾਂ 'ਚ ਜੀਵਨ ਜਿਉਣ ਵਾਲੇ ਨਹੀਂ ਸੀ ਜਾਂ ਉੱਚੇ ਅਹੁਦਿਆਂ ਤੇ ਸੀ, ਜਾਂ ਫੌਜੀਆਂ ਦੀ ਅਸੀਂ ਗੱਲ ਕਰੀਏ ਕਿ ਭਾਈ ਜਿਹੜੇ ਜਿਨ੍ਹਾਂ ਦੀ ਲਾਇਲਟੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੱਖ ਰੈਜੀਮੈਂਟਾਂ ਦੇ ਵਿੱਚ ਸਹੁੰ ਚੁਕਾਈ ਜਾਂਦੀ ਹੈ, ਉਹਨਾਂ ਨੇ ਬਗਾਵਤ ਦੇ ਰਸਤੇ ਨੂੰ ਚੁਣਿਆ। ਇਹ ਉਹ ਆਸਪੈਕਟ ਨੇ ਜਿਨ੍ਹਾਂ ਦੇ ਉੱਤੇ ਅਜੇ ਉਨਾ ਕੰਮ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਤਾਂ ਅਸੀਂ ਗੱਲ ਕਰੀਏ ਅਹੁਦਿਆਂ ਨੂੰ ਛੱਡਣਾ, ਜਿਵੇਂ ਅਸੀਂ ਦੇਖਦੇ ਹਾਂ ਕਿ ਸਰ ਹਰਿੰਦਰ ਸਿੰਘ ਨਾਰਵੇ, ਜਿਹੜੇ ਐਮਬੈਸਡਰ ਸਨ ਨਾਰਵੇ ਦੇ ਵਿੱਚ ਇੰਡੀਆ ਦੇ, ਉਹਨਾਂ ਨੇ ਰਿਜ਼ਾਈਨ ਕੀਤਾ। ਉੱਥੇ ਉਹਨਾਂ ਨੇ ਅਸਾਈਲਮ ਮੰਗੀ ਔਰ ਉਹਨਾਂ ਨੇ ਕਿਹਾ ਕਿ ਭਾਈ ਇਹ ਮੇਰੀ ਸਰਕਾਰ, ਇਹ ਬਹੁਤ ਵੱਡੀ ਗੱਲ ਸੀ ਫੋਰਨ ਆਫਿਸ ਦੇ ਇਸ ਲੈਵਲ ਦੇ ਬੰਦੇ। ਸਰ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਨੇ ਉਸ ਵੇਲੇ ਇੱਕ ਉੱਚ ਅਹੁਦਾ IPS officer ਸਨ ਬੰਬੇ ਦੇ ਵਿੱਚ, ਉਹਨਾਂ ਨੇ ਨਾ ਸਿਰਫ ਆਪਣਾ ਅਹੁਦਾ ਛੱਡਿਆ, ਕਿਵੇਂ ਕੰਸੀਕੁਐਂਸ 5 ਸਾਲ 84 ਤੋਂ 99 ਤੱਕ ਜਿਹੜਾ ਉਹਨਾਂ ਨੇ ਜੇਲ੍ਹ ਵੀ ਕੱਟੀ ਔਰ ਅੱਜ ਤੱਕ ਵੀ ਆਪਣੇ khalistan ਦੀ ਗੱਲ ਨੂੰ ਉਹਨਾਂ ਨੇ ਅੱਗੇ ਤੋਰਿਆ ਹੋਇਆ। ਈਵਨ ਗੁਰਤੇਜ ਸਿੰਘ ਚੰਡੀਗੜ੍ਹ IAS, ਉਹਨਾਂ ਨੇ ਭਾਵੇਂ ਡਿਫਰੈਂਟਲੀ ਮਾਹੌਲ ਦੇ ਵਿੱਚ ਜਿਹੜਾ ਉਹ ਛੱਡਿਆ ਅਹੁਦਾ, ਔਰ ਬਹੁਤ ਸਾਰੇ ਹੋਰ ਕਿੰਨਿਆਂ ਨੇ ਪ੍ਰੀ ਰਿਟਾਇਰਮੈਂਟ ਲੈ ਲਈ ਫੌਜ ਚੋਂ ਵੀ ਕਿ ਵੀ ਜੋ ਉਹਨਾਂ ਨੂੰ ਕੋਈ ਮੈਡੀਕਲ ਗਰਾਊਂਡ ਤੇ ਆ ਗਏ, ਕੋਈ ਦੂਜਾ ਹੋਇਆ। ਫਿਰ ਇਹਦੇ ਨਾਲ ਅਸੀਂ ਦੇਖਦੇ ਹਾਂ ਜਿਨ੍ਹਾਂ ਨੇ ਆਪਣੇ ਅਵਾਰਡ ਰਿਟਰਨ ਕੀਤੇ, ਜਿਨ੍ਹਾਂ 'ਚ ਸਭ ਤੋਂ ਵੱਡੀ ਖਬਰ ਤਾਂ ਬਣੀ ਜਦੋਂ ਖੁਸ਼ਵੰਤ ਸਿੰਘ, ਜਿਹੜਾ ਬਿਲਕੁਲ ਪ੍ਰੋ ਇੰਡੀਆ ਔਰ ਜਿਵੇਂ ਉਹਨੂੰ ਕਹਿੰਦੇ ਹੀ ਇਹਨਾਂ ਦਾ ਹੀ ਮੀਡੀਆ ਖੁਸ਼ਾਮਦ ਸਿੰਘ ਕਹਿੰਦਾ ਸੀ, ਉਹਨੇ ਆਪਣਾ ਪਦਮ ਭੂਸ਼ਣ ਅਵਾਰਡ ਜਿਹੜਾ ਹੈ ਉਹ ਵਾਪਸ ਕੀਤਾ। ਇਸੇ ਤਰ੍ਹਾਂ ਪਦਮ ਸ਼੍ਰੀ ਅਵਾਰਡ ਵਾਪਸ ਕਰਨ ਵਾਲਿਆਂ 'ਚ ਡਾਕਟਰ ਗੰਡਾ ਸਿੰਘ ਹਿਸਟੋਰੀਅਨ, ਸਾਧੂ ਸਿੰਘ ਹਮਦਰਦ ਪੰਜਾਬੀ ਪੱਤਰਕਾਰ ਔਰ ਹੋਰ ਇਸ ਪਾਰਟ ਤੇ, ਔਰ ਇਸ ਦੇ ਨਾਲ ਨਾਲ ਈਵਨ ਭਗਤ ਪੂਰਨ ਸਿੰਘ ਪਿੰਗਲਵਾੜਾ, ਜਿਨ੍ਹਾਂ ਨੂੰ 1992 ਦੇ ਵਿੱਚ 5 ਅਗਸਤ 1992 ਨੂੰ ਉਹਨਾਂ ਦੀ ਜਿਹੜਾ ਉਹਨਾਂ ਨੇ ਸਦੀਵੀ ਵਿਛੋੜਾ ਦਿੱਤਾ ਹੈ। ਪਰ ਉਸ ਤੋਂ ਪਹਿਲਾਂ ਜਿਹੜਾ ਹੈ, ਉਹਨਾਂ ਨੇ ਇਹ ਪਦਮ ਸ਼੍ਰੀ ਅਵਾਰਡ ਉਹਨਾਂ ਨੂੰ ਸਰਕਾਰ ਨੇ ਦਿੱਤਾ ਸੀ। ਪਿੰਗਲਵਾੜਾ ਬਹੁਤ ਵੱਡਾ ਉਹਨਾਂ ਦਾ ਸ਼ੁਰੂ ਕੀਤਾ ਪ੍ਰੋਜੈਕਟ ਹੈ ਜਿਹੜਾ ਅੱਜ ਵੀ ਚੱਲ ਰਿਹਾ। ਔਰ ਉਹਨਾਂ ਨੇ ਕਿਉਂਕਿ ਅਦਰਵਾਈਜ਼ ਤੋਂ ਪੋਲੀਟੀਕਲੀ ਉਹ ਖੱਦਰ ਪਾਉਂਦੇ ਸੀ, ਮੋਰ ਲੀਨਿੰਗ ਉਹਨਾਂ ਦੀ ਗਾਂਧੀ ਆਈਡੀਓਲੋਜੀ ਵੱਲ ਸੀ, ਹਮੇਸ਼ਾ ਉਹਨਾਂ ਨੂੰ ਲੱਗਦਾ ਸੀ ਕਿ ਪੀਸ ਦੂਜੇ ਤੀਜੇ, ਲੇਕਿਨ ਗੁਰੂ ਗ੍ਰੰਥ ਸਾਹਿਬ ਤੇ ਬਾਣੀ ਦੇ ਉੱਤੇ, ਆਪਣੇ ਧਰਮ ਦੇ ਉੱਤੇ ਉਹਨਾਂ ਦੀ ਪੂਰੀ ਨਿਸ਼ਠਾ ਸੀ। ਔਰ ਉਹਨਾਂ ਨੇ ਕੁਝ ਦਿਨ ਬਾਅਦ ਆਪਣਾ ਪਦਮ ਸ਼੍ਰੀ ਅਵਾਰਡ ਵਾਪਸ ਕੀਤਾ। ਔਰ ਜਿਹੜੀਆਂ ਘਟਨਾਵਾਂ ਨੂੰ ਉਹਨਾਂ ਨੇ ਬਿਆਨਿਆ ਕਿ ਵੀ ਮੈਂ ਇਹ ਕਿਉਂ ਵਾਪਸ ਕਰਨ ਤੇ ਉਹਨਾਂ ਨੇ ਕਿਹਾ ਕਿ ਵੀ ਮੈਂ ਇਹਨੂੰ ਵਾਪਸ ਕਰ ਰਿਹਾ। ਉਹਨਾਂ ਨੇ ਕਿਹਾ ਕਿ ਵੀ ਇਹ ਤੁਸੀਂ ਜਿਹੜੀ ਦਰਬਾਰ ਸਾਹਿਬ ਦੇ ਅੰਦਰ ਫੌਜ ਭੇਜੀ ਹੈ, ਉਹਨਾਂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ, ਇਹ ਬਹੁਤ ਜਿਹੜਾ ਗਲਤ ਕਾਰਵਾਈ ਹੈ, ਇਸ ਦੇ ਨਾਲ ਜਗਤ ਤੜਫ ਉੱਠਿਆ ਔਰ ਇਸ ਘਟਨਾ ਦੇ ਨਾਲ ਜਿੱਥੇ ਡੈਮੇਜ ਹੋਇਆ ਅਕਾਲ ਤਖਤ ਦਰਸ਼ਨੀ ਡਿਉਢੀ, ਉਹ ਤੁਸੀਂ ਆਪ ਹੀ ਆ ਕੇ ਦੇਖ ਸਕਦੇ ਹੋ। ਫੌਜੀਆਂ ਹੱਥੋਂ ਬਹੁਤ ਅਜਿਹੀਆਂ ਘਟਨਾਵਾਂ ਵਾਪਰੀਆਂ ਹਨ ਜਿਨ੍ਹਾਂ ਦਾ ਆਪ ਜੀ ਨੂੰ ਪਤਾ ਨਹੀਂ ਹੋ ਸਕਦਾ, ਜੋ ਮੈਨੂੰ ਲੋਕਾਂ ਨੇ ਸੁਣਾਈਆਂ ਨੇ। ਮੈਂ ਉਹਨਾਂ ਦੀ ਪੜਤਾਲ 9/9/84 ਤੱਕ ਕਰਦਾ ਰਿਹਾ।
ਹੁਣ ਜਦੋਂ 9/84 ਅਸੀਂ ਕਹਿ ਰਹੇ ਹਾਂ ਤਾਂ ਉਹਨਾਂ ਨੇ 9ਵੇਂ ਮਹੀਨੇ 'ਚ ਜਾ ਕੇ ਪਦਮ ਸ਼੍ਰੀ ਵਾਪਸ ਕੀਤਾ, ਇਮੀਡੀਏਟ ਨਹੀਂ ਹੈ ਵੀ ਜੂਨ ਦੇ ਮਹੀਨੇ 'ਚ ਕੀਤਾ। ਔਰ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਨਹੀਂ ਕੀਤੀ, ਧੀਰਜ ਤੋਂ ਕੰਮ ਲਿਆ। ਫਿਰ ਉਹਨਾਂ ਨੇ ਕੁਝ ਘਟਨਾਵਾਂ ਜਿਹੜੀਆਂ ਨੇ ਉਹ ਪੈਨ ਡਾਊਨ ਕੀਤੀਆਂ ਪ੍ਰੈਜ਼ੀਡੈਂਟ ਨੂੰ ਲਿਖੀ ਚਿੱਠੀ 'ਚ। ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਦੇ ਇੱਕ ਗ੍ਰੰਥੀ ਨੂੰ ਫੌਜੀ ਸਿਪਾਹੀ ਪਰਿਵਾਰ ਸਮੇਤ ਗ੍ਰਿਫਤਾਰ ਕਰਕੇ ਲੈ ਗਏ ਤੇ ਉਸ ਪਰਿਵਾਰ ਨੂੰ ਉਹਨਾਂ ਨੇ ਸਾਰਾ ਦਿਨ ਭੁੱਖਾ ਪਿਆਸਾ ਰੱਖਿਆ। ਗ੍ਰੰਥੀ ਸਿੰਘ ਦੇ ਹੱਥਾਂ ਤੇ ਬੰਦੂਕ ਦੇ ਵੱਟ ਮਾਰ ਕੇ ਫੌਜੀਆਂ ਨੇ ਉਸ ਦੀ ਮਾਰ ਕੁਟਾਈ ਕੀਤੀ। ਦਰਬਾਰ ਸਾਹਿਬ ਦੇ ਇੱਕ ਹੋਰ ਗ੍ਰੰਥੀ ਦੇ ਵੱਟ ਮਾਰੇ ਤੇ ਉਸ ਦੇ ਹੱਥਾਂ ਨੂੰ ਸੋਜਾਂ ਚਾੜੀਆਂ।
ਦੇਖੋ।
ਇਹ ਕਿਉਂਕਿ ਉਹਨਾਂ ਨੇ ਜਿਹੜੀ ਦੀ ਵਿਟਨੈਸ ਉਹਨਾਂ ਉਹ ਖੁਦ ਨੇ। ਫਿਰ ਦਰਬਾਰ ਸਾਹਿਬ ਸਮੂਹ ਵਿੱਚ ਆਈਆਂ ਸੰਗਤਾਂ, ਇਸਤਰੀਆਂ, ਮਰਦਾਂ ਤੇ ਬੱਚਿਆਂ ਤੇ ਇਸ ਤਰ੍ਹਾਂ ਗੋਲੀਆਂ ਚਲਾਈਆਂ ਜਾਂਦੀਆਂ ਰਹੀਆਂ ਜਿਸ ਤਰ੍ਹਾਂ ਜ਼ਹਿਰੀਲੀ ਦਵਾਈ ਦੀ ਪਿਚਕਾਰੀ ਨਾਲ ਮੱਛਰ ਮਾਰੀਦਾ, ਕਿ ਵੀ ਜਿਵੇਂ ਉਹ ਹਿਊਮਨ ਬੀਇੰਗ ਨਾ ਹੋਣ, ਤੁਸੀਂ ਉਹਨਾਂ ਦਾ ਤਬਾਹੀ ਕਰ ਰਹੇ ਹੋ।
ਦੇਖੋ।
ਜਿਹੜੇ ਯਾਤਰੂ ਦਰਬਾਰ ਸਾਹਿਬ ਤੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਮੰਗਲਵਾਰ ਨੂੰ 12 ਵਜੇ ਕੈਦ ਕੀਤੇ ਗਏ, ਉਹਨਾਂ ਨੂੰ ਪਾਣੀ ਨਾ ਦਿੱਤਾ ਗਿਆ। ਉਹਨਾਂ ਨੂੰ ਬੁੱਧਵਾਰ 30 ਘੰਟਿਆਂ ਪਿੱਛੋਂ ਕੁਝ ਸਿੱਖ ਫੌਜੀਆਂ ਨੇ ਪਾਣੀ ਦਿੱਤਾ। ਬੱਚਿਆਂ ਦੀਆਂ ਪਿਆਸ ਨਾਲ ਅੱਖਾਂ ਬਾਹਰ ਨਿਕਲ ਆਈਆਂ। ਬੀਬੀਆਂ ਨੇ ਪਸੀਨੇ ਪੂੰਝ ਕੇ ਬੱਚਿਆਂ ਦੇ ਮੂੰਹ ਗਿੱਲੇ ਕੀਤੇ। ਜੇ ਬੀਬੀਆਂ ਬੱਚਿਆਂ ਲਈ ਪਾਣੀ ਮੰਗਦੀਆਂ ਸਨ ਤਾਂ ਫੌਜੀ ਕਹਿੰਦੇ ਸਨ, ਇਹ ਵੱਡੇ ਹੋ ਕੇ ਸਾਨੂੰ ਜਾਨੋਂ ਮਾਰਨਗੇ, ਇਸ ਲਈ ਇਹਨਾਂ ਨੂੰ ਪਾਣੀ ਕਿਉਂ ਦਈਏ। ਮੰਗਲਵਾਰ ਵਾਲੇ ਦਿਨ ਬੱਚਿਆਂ ਨੂੰ ਵੀ ਜਿਹੜਾ ਥੋੜਾ ਬਹੁਤ ਪਾਣੀ ਫੌਜੀਆਂ ਨੇ ਦਿੱਤਾ, ਉਹਨਾਂ ਵਿੱਚ ਸਿਗਰਟਾਂ ਦਾ ਪਾਣੀ ਘੋਲ ਕੇ ਕਿਹਾ, ਇਹ ਤੁਹਾਡੇ ਗੁਰੂ ਦਾ ਪ੍ਰਸ਼ਾਦ ਹੈ।
ਦੇਖੋ।
ਤੇਜਾ ਸਿੰਘ ਸਮੁੰਦਰੀ ਹਾਲ 'ਚ ਫੌਜੀਆਂ ਨੇ ਸਿਗਰਟਾਂ ਪੀਤੀਆਂ, ਸਿਗਰਟਾਂ ਦਾ ਧੂੰਆਂ ਸਿੱਖਾਂ ਵੱਲ ਛੱਡਦੇ ਰਹੇ। ਜਿਹੜਾ ਸਲੂਕ ਫੌਜੀ ਕਾਰਵਾਈ ਦੇ ਨਾਮ ਤੇ ਸਿੱਖੀ ਨਾਲ ਹੋਇਆ, ਉਸ ਨੇ ਸਿੱਖ ਜਗਤ ਦੇ ਹਿਰਦਿਆਂ ਤੇ ਭਾਰੀ ਸੱਟ ਮਾਰੀ ਹੈ। ਦਰਬਾਰ ਸਾਹਿਬ ਵਿੱਚੋਂ ਫੜੇ ਯਾਤਰੂ ਜਵਾਨ ਮੁੰਡਿਆਂ ਦੇ ਹੱਥ ਉਹਨਾਂ ਦੀਆਂ ਪੱਗਾਂ ਨਾਲ ਬੰਨੇ ਗਏ, ਉਹਨਾਂ ਦੇ ਕੇਸ ਖੋਲ੍ਹ ਕੇ ਉਹਨਾਂ ਦੀਆਂ ਅੱਖਾਂ ਦੁਆਲੇ ਲਪੇਟ ਕੇ ਉਹਨਾਂ ਨੂੰ ਗਰਮ ਫਰਸ਼ ਤੇ ਗੋਡਿਆਂ ਭਾਰ ਚੱਲਣ ਲਈ ਮਜਬੂਰ ਕੀਤਾ ਗਿਆ। ਮੁੰਡਿਆਂ ਨੂੰ ਪਿੱਛੋਂ ਬੰਨ੍ਹ ਕੇ ਮੱਥੇ ਵਿੱਚ ਗੋਲੀਆਂ ਮਾਰ ਕੇ ਮਾਰਿਆ ਗਿਆ। ਇਹ ਭਗਤ ਪੂਰਨ ਸਿੰਘ ਕਹਿ ਰਿਹਾ, ਜਿਹਦਾ ਸਿਆਸਤ ਨਾਲ ਕੋਈ ਝੁਕਾਅ ਨਹੀਂ, ਜਿਹੜੇ ਗਾਂਧੀ ਦੇ ਬਹੁਤ ਵੱਡੇ ਐਡਮਾਇਰਰ, ਪੀਸਫੁਲ ਔਰ ਸਭ ਸਰਬ ਸਾਂਝੀਵਾਲਤਾ ਦੀ ਗੱਲ। ਫਿਰ ਉਹਨਾਂ ਕਿਹਾ ਵੀ 1 ਜੂਨ 1984 ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਉੱਤੇ CRPF ਨੇ ਗੋਲੀ ਚਲਾਣੀ ਆਰੰਭ ਕੀਤੀ। 1 ਜੂਨ ਫੌਜਾਂ ਦੇ ਆਉਣ ਤੋਂ ਪਹਿਲਾਂ CRPF ਵੱਲੋਂ ਹਰਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠੇ ਗ੍ਰੰਥੀ ਸਿੰਘ ਨੂੰ ਗੋਲੀ ਮਾਰ ਦਿੱਤੀ ਗਈ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ। ਸਾਰੀਆਂ ਵਾਰਦਾਤਾਂ ਹੋਣ ਤੋਂ ਪਿੱਛੋਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਸਿੱਖ ਅਜਾਇਬ ਘਰ ਮਿੱਥ ਕੇ ਵੈਰ ਭਾਵਨਾ ਨਾਲ, ਮਿੱਥ ਕੇ ਕਿ ਭਾਈ ਇਹ ਜਾਣ, ਇਹ ਬਾਅਦ 'ਚ ਜਦੋਂ ਕਿ ਸਭ ਇਹਨਾਂ ਦਾ ਐਕਸ਼ਨ ਖਤਮ ਹੋ ਚੁੱਕਾ, ਉਦੋਂ ਇਹਨਾਂ ਨੇ ਫਿਰ ਉਹਨਾਂ ਨੇ ਕਿਹਾ ਕਿ 3 ਜੂਨ 1984 ਵਾਲੇ ਦਿਨ ਪੀਲੀਆਂ ਪੱਗਾਂ ਤੇ ਕਿਰਪਾਨਾਂ ਵਾਲੇ ਦੋ ਸਿੰਘ ਬਟਾਲੇ ਦੇ ਬੱਸ ਅੱਡੇ ਤੋਂ ਉਤਰੇ ਤਾਂ ਉਹਨਾਂ ਨੂੰ ਫੌਜੀਆਂ ਨੇ ਕਿਰਪਾਨਾਂ ਲਾਹੁਣ ਲਈ ਕਿਹਾ। ਉਹਨਾਂ ਕਿਰਪਾਨਾਂ ਲਾਹੁਣ ਤੋਂ ਇਨਕਾਰ ਕੀਤਾ। ਫੌਜੀਆਂ ਨੇ ਉਹਨਾਂ ਨੂੰ ਗੋਲੀ ਨਾਲ ਉਡਾ ਦਿੱਤਾ। ਇੱਕ ਨਿਹੰਗ ਸਿੰਘ ਨੂੰ ਗੁਮਟਾਲਾ ਜੇਲ੍ਹ ਦੇ ਲਾਗੇ ਇਸ ਲਈ ਗੋਲੀ ਨਾਲ ਮਾਰ ਦਿੱਤਾ ਗਿਆ ਕਿਉਂਕਿ ਉਸਨੇ ਕਿਰਪਾਨ ਦੇਣ ਤੋਂ ਇਨਕਾਰ ਕੀਤਾ ਸੀ। ਫਿਰ ਉਹਨਾਂ ਨੇ ਬਹੁਤ ਸਾਰੇ ਵੇਰਵੇ ਦਿੱਤੇ ਨੇ ਕਿ ਭਾਈ ਇਹ ਉਹਨਾਂ ਨੇ ਫਿਰ ਇੱਕ ਡਾਕਟਰ ਕਿਚਲੂ ਵਾਲੇ ਸੜਕ ਦੇ ਉੱਤੇ ਵਾਕਿਆ ਦਾ ਜ਼ਿਕਰ ਕੀਤਾ। ਫਿਰ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਮੁਕਤਸਰ ਸਾਰੇ ਸੇਵਾਦਾਰ ਕੱਢ ਕੇ ਸਰੋਵਰ ਦੀ ਪਰਕਰਮਾ ਵਿੱਚ ਧੁੱਪ ਵਿੱਚ ਮੂਧੇ ਲੰਮੇ ਪਾਏ ਗਏ, ਜਿਨ੍ਹਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਉਹਨਾਂ ਵਿੱਚੋਂ ਕਈ ਮਰ ਗਏ। ਪਿੰਡਾਂ ਵਿੱਚੋਂ ਮੁੰਡੇ ਕੱਢ ਕੇ ਬਾਹਰ ਲਿਆਂਦੇ ਗਏ ਜਿਨ੍ਹਾਂ ਦੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਉਹਨਾਂ ਨੂੰ ਬਹੁਤ ਮਾਰਿਆ ਕੁੱਟਿਆ ਗਿਆ ਤੇ ਉਡਾਇਆ ਗਿਆ। ਫਿਰ ਉਹਨਾਂ ਨੇ ਕਿਹਾ ਕਿ ਜੀ ਮੈਂ ਇਹ ਕਹਿਣ ਲਈ ਮਜਬੂਰ ਹਾਂ ਕਿ ਫੌਜ ਨੇ ਅਖਲਾਕੀ ਗਿਰਾਵਟ ਦਾ ਸਬੂਤ ਦਿੱਤਾ ਤੇ ਵੈਰ ਭਾਵਨਾ ਨਾਲ ਇਸ ਤਰ੍ਹਾਂ ਕਾਰਵਾਈ ਕੀਤੀ ਹੈ ਜਿਸ ਤਰ੍ਹਾਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ ਹੋਵੇ। ਮਕਸਦ ਹੀ ਹੈ, ਜਦੋਂ ਅਸੀਂ ਟੋਟਲ ਵਾਰ ਕਹਿੰਦੇ ਆ, ਖੁਰਾ ਖੋਜ ਮਿਟਾਣਾ ਹੀ ਹੁੰਦਾ ਕਿ ਵੀ lock, stock and barrel destroy ਕਰ ਦਿਓ। ਫੌਜੀ ਐਕਸ਼ਨ ਤੋਂ ਪਿੱਛੋਂ ਪਿੰਡਾਂ ਵਿੱਚੋਂ ਨੌਜਵਾਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਉਪਰੋਕਤ ਅਸਲੀਅਤ ਤੋਂ ਇਲਾਵਾ ਕੁਝ ਐਸੀਆਂ ਸ਼ਰਮਨਾਕ ਘਟਨਾਵਾਂ ਬਾਰੇ ਜਾਣਕਾਰੀ ਮਿਲੀ ਹੈ ਜਿਨ੍ਹਾਂ ਨੂੰ ਲਿਖਣ ਲਈ ਤਹਿਜ਼ੀਬ ਆਗਿਆ ਨਹੀਂ ਦਿੰਦੀ। ਇਹ ਹੈ ਕਿ ਬੀਬੀਆਂ ਨਾਲ ਕੀ ਸਲੂਕ ਹੋਇਆ।
ਦੇਖੋ।
ਉਹ ਕਿਹਾ ਵੀ ਮੈਂ ਇਹ ਬਿਆਨ ਨਹੀਂ ਕਰ ਸਕਦਾ। ਫਿਰ ਉਹਨਾਂ ਨੇ ਕਿਹਾ ਵੀ ਮੈਂ ਅਜਿਹੇ ਹਾਲਾਤ ਦੇਖ ਸੁਣ ਕੇ ਸਰਕਾਰ ਨੂੰ ਆਪਣਾ ਰੋਸ ਪ੍ਰਗਟ ਕਰਨ ਲਈ ਆਪਣਾ ਪਦਮ ਸ਼੍ਰੀ ਦਾ ਅਵਾਰਡ ਵਾਪਸ ਕਰਦਾ। ਇਹ ਉਹ ਫਕੀਰ ਆਦਮੀ ਹੈ ਜਿਹਦਾ ਕੋਈ ਸਿਆਸਤ ਨਾਲ ਲਾਗਾ ਦੇਗਾ ਨਹੀਂ। ਈਵਨ ਉਹਨਾਂ ਨੂੰ ਵੀ ਲੱਗਾ ਕਿ ਭਾਈ ਨਹੀਂ, ਇਹ ਪਾਰਟ ਹੈ। ਔਰ ਜਿਵੇਂ ਅਸੀਂ ਕਿਹਾ, ਇਹਨਾਂ ਨੇ ਇੱਕ ਪਾਸੇ ਫੌਜ ਇਹ ਜ਼ੁਲਮ ਕਰ ਰਹੇ ਸੀ, ਦੂਸਰੇ ਪਾਸੇ ਜਿਉਂ ਹੀ ਦਰਬਾਰ ਸਾਹਿਬ ਤੇ ਹਮਲੇ ਦੀ ਖਬਰ BBC ਰਾਹੀਂ ਦੁਨੀਆ ਭਰ 'ਚ ਪਹੁੰਚੀ, 9 ਜੂਨ ਨੂੰ ਪਹਿਲੀ ਬਗਾਵਤ ਜਿਹੜੀ ਹੈ ਉਹ ਰਾਮਗੜ੍ਹ ਦੇ ਵਿੱਚ, ਫਿਰ ਜਿਵੇਂ ਅਸੀਂ ਕਿਹਾ ਵੀ ਉਹ ਪੂਨੇ ਵੀ, ਗੰਗਾ ਨਗਰ ਵੀ, ਪੁੰਛ ਤੋਂ ਵੀ, ਈਵਨ ਅਸਾਮ ਚੋਂ ਵੀ ਦੋ ਦੋ ਚਾਰ ਚਾਰ 10 10 ਫੌਜੀ ਤਾਂ ਬਹੁਤ ਸਾਰੀਆਂ ਥਾਵਾਂ ਤੋਂ ਨਿਕਲੇ, ਪਰ ਵੱਡੇ ਪੈਮਾਨੇ 'ਚ ਸ਼ਾਇਦ 4000 ਤੋਂ ਜ਼ਿਆਦਾ ਦੀ ਗਿਣਤੀ ਰਾਮਗੜ੍ਹ ਜਿਹੜਾ ਸਿੱਖ ਰੈਜੀਮੈਂਟਲ ਸੈਂਟਰ ਬਣਾਇਆ ਹੋਇਆ। ਇਹ ਵੀ ਇੱਕ ਵੱਖਰੀ ਕਹਾਣੀ ਹੈ ਕਿ ਕਿਵੇਂ ਇਹ ਮੇਰਠ ਤੋਂ, ਅੰਗਰੇਜ਼ਾਂ ਦੇ ਵੇਲੇ ਮੇਰਠ ਸੀ ਤੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਸਿੱਖ ਇੱਥੇ ਇੰਨੇ ਨੇੜੇ ਦਿੱਲੀ ਦੇ ਰੱਖੋਗੇ, ਨਹਿਰੂ ਨੂੰ ਲੱਗਾ ਇਹ ਉਸ ਜ਼ਮਾਨੇ 'ਚ, ਅਦਰਵਾਈਜ਼ ਭਰਤੀ ਸਿੱਖਾਂ ਨੇ ਪੰਜਾਬ 'ਚੋਂ ਹੋਣਾ ਤੇ ਤੁਸੀਂ ਉਹਨਾਂ ਦਾ ਸੈਂਟਰ ਰੈਜੀਮੈਂਟਲ ਜਾ ਕੇ ਰਾਮਗੜ੍ਹ ਕਿਉਂ ਬਣਾਓਗੇ? ਉਹਨਾਂ ਨੂੰ ਸੀ ਕਿ ਵੀ ਇਹ ਦਿੱਲੀ, ਹੁਣ ਇਹੀ ਇਮੇਜਿਨ ਕਰੋ ਕਿ ਵੀ ਇਹੀ ਫੌਜੀ ਜਿਨ੍ਹਾਂ ਨੂੰ ਰਾਮਗੜ੍ਹ ਤੋਂ ਤਾਂ ਕਿਹਨੇ ਪਹੁੰਚਣ ਦੇਣਾ ਸੀ ਇੱਥੇ, ਜੇ ਦਿੱਲੀ ਮੇਰਠ ਬੈਠੇ ਹੁੰਦੇ ਤੇ ਦਿੱਲੀ ਘੇਰੀ ਹੁੰਦੀ ਆ ਕੇ ਉਹਨਾਂ ਨੇ।
ਲੇਕਿਨ ਰਾਮਗੜ੍ਹ ਤੋਂ ਤੁਰੇ, ਰਾਹ 'ਚ ਹੈਲੀਕਾਪਟਰਾਂ ਰਾਹੀਂ ਉਹਨਾਂ ਨੇ, ਰਾਹ 'ਚ ਦੂਸਰੀਆਂ ਰੈਜੀਮੈਂਟਾਂ ਲਾ ਕੇ ਕੋਈ, ਪਰ ਤੁਸੀਂ ਖੂਬਸੂਰਤੀ ਦੇਖੋ ਇਹਨਾਂ ਦੀ, ਉਹਨਾਂ ਦੇ ਕੋਲ ਅਸਲਾ ਵੀ ਸੀ, ਅਸਲਾ ਉਹਨਾਂ ਨੇ ਚੱਕਿਆ, ਕੱਢਿਆ।
ਹੂੰ
ਉਹਨਾਂ ਅਸੀਂ ਅੰਮ੍ਰਿਤਸਰ ਪਹੁੰਚ ਕੇ ਅਸੀਂ ਫੌਜ ਨਾਲ ਲੜਨਾ ਜਿਨ੍ਹਾਂ ਨੇ ਹਮਲਾ ਕੀਤਾ।
ਹੂੰ ਜੀ।
ਉਹਨਾਂ ਨੇ ਕਿਸੇ ਦਾ ਨੁਕਸਾਨ ਨਹੀਂ ਕੀਤਾ। ਅਦਰਵਾਈਜ਼ ਉਹ ਡਿਸਟ੍ਰਿਕਟ ਹੈੱਡਕੁਆਟਰਸ ਵੱਲ ਹੋ ਲੈਂਦੇ।
ਹੂੰ
ਰਾਹ 'ਚ ਕੁਝ ਥਾਵਾਂ ਤੇ ਐਸੀਆਂ ਹੋਈਆਂ ਜਿਹੜੇ ਫੌਜੀ ਵਿਚਾਰੇ ਪੈਦਲ ਨਿਕਲੇ ਸੀ ਜਾਂ ਦੂਜੇ, ਉਹਨਾਂ ਨੂੰ ਵੱਟੇ ਮਾਰ ਮਾਰ ਕੇ ਲੋਕਾਂ ਨੇ ਮਾਰ, ਉਹਨਾਂ ਕੋਲ ਅਸਲਾ ਸੀ ਲੇਕਿਨ ਉਹਨਾਂ ਨੇ ਜਵਾਬੀ ਫਾਇਰ ਨਹੀਂ ਕੀਤਾ ਹੈ।
ਹੂੰ ਹੂੰ ਨਹੀਂ ਚਲਾਇਆ, ਨਹੀਂ ਕੀਤਾ,
ਸੋ ਇਹ ਮੈਨੂੰ ਬਹੁਤ ਵਾਰ ਲੱਗਦਾ, ਔਰ ਕਿੰਨਿਆਂ ਨੇ ਮੁੜ ਕੇ ਕਿੰਨੇ ਮਾਰੇ ਗਏ, ਕਦੇ ਇਸ ਦੀ ਡੀਟੇਲ ਨਹੀਂ ਆਈ, ਕਿੰਨਿਆਂ ਤੇ ਮੁਕੱਦਮਾ ਚੱਲਿਆ।
ਡਿਟੇਲ ਨਹੀਂ ਆਈ।
ਅਸੀਂ ਵੀ ਧਰਮੀ ਫੌਜੀ ਧਰਮੀ ਫੌਜੀ ਕਹਿੰਦੇ ਹਾਂ, ਲੇਕਿਨ ਮੈਂ ਸਮਝਦਾ ਹਾਂ ਵੀ ਜਿੰਨਾ ਵੱਡਾ ਕੰਮ ਧਰਮੀ ਫੌਜੀਆਂ ਨੇ ਇਸ ਬਗਾਵਤ ਦੇ ਨਾਲ ਕੀਤਾ, ਹਾਲਾਂ ਜਦੋਂ ਉਹਨਾਂ ਦੇ ਟਰਾਇਲ ਚੱਲਿਆ, ਜਿਹੜੇ ਕੁਝ ਗ੍ਰਿਫਤਾਰ ਹੋਏ, ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਜਿਹੜੇ ਵੈਸਟਰਨ ਕਮਾਂਡ ਦੇ ਜਨਰਲ ਸੀ 1965 ਦੀ ਜੰਗ ਵੇਲੇ, ਉਹ ਆ ਕੇ ਉਹਨਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਗਵਾਹੀ ਦਿੱਤੀ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਸਹੁੰ ਹੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਚੁਕਾਈ ਜਾਂਦੀ ਹੈ ਕਿ ਧਰਮ ਦੇ ਨਾਂ ਦੇ ਉੱਤੇ, ਤੇ ਜੇ ਤੁਸੀਂ ਉਹਨਾਂ ਦੇ ਸਭ ਤੋਂ ਪਿਆਰੇ ਜਿਹੜਾ ਥਾਂ ਹੈ, ਸੈਂਕਟਮ ਸੈਂਕਟੋਰਮ ਹੈ ਦਰਬਾਰ, ਉਹਦੇ ਤੇ ਹਮਲਾ ਕਰੋਗੇ ਤੇ ਉਹ ਕਿਵੇਂ ਆਰਾਮ ਨਾਲ ਬਹਿਣਗੇ? ਵੀ ਉਹਨਾਂ 'ਚ ਤਾਂ ਲੜਨ ਦੀ ਸਪਿਰਿਟ ਹੀ ਧਰਮ 'ਚੋਂ ਆਉਂਦੀ ਹੈ, ਔਰ ਉਹਨਾਂ ਦੇ ਤੁਸੀਂ ਧਾਰਮਿਕ ਸਥਾਨ ਨੂੰ ਹਮਲੇ ਦਾ ਸ਼ਿਕਾਰ ਬਣਾਇਆ।
ਹੂੰ ਹੂੰ ਬਿਲਕੁਲ।
ਸੋ ਇਹਦੇ ਬਾਵਜੂਦ ਮੈਂ ਸਮਝਦਾ ਵੀ ਜਦੋਂ ਅਸੀਂ ਇਹ 41ਵੀਂ ਘੱਲੂਘਾਰੇ ਦੀ ਸਾਲਾਨਾ ਦੁਖਦ ਯਾਦ ਨੂੰ ਜਿਹੜਾ ਹੈ ਉਹ ਚਾਰ ਚੁਫੇਰੇ ਕਮੈਮੋਰੇਟ ਕਰ ਰਹੇ ਹਾਂ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਨੂੰ ਵੀ, ਜਿਨ੍ਹਾਂ ਨੇ ਧਰਮੀ ਫੌਜੀਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਆਪਣੇ ਅਹੁਦੇ ਛੱਡੇ, ਨੌਕਰੀਆਂ ਕਈਆਂ ਦੀ ਪੈਨਸ਼ਨ ਦੇ ਨੇੜੇ ਸੀ ਆਏ ਹੋਏ, ਔਰ ਉਹਨਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਅਵਾਰਡ ਵਾਪਸ ਕੀਤੇ, ਆਪਣੀਆਂ ਨੌਕਰੀਆਂ ਛੱਡੀਆਂ, ਉਹਨਾਂ ਸਾਰਿਆਂ ਨੂੰ ਵੀ ਅਸੀਂ ਸਲੂਟ ਕਰਦੇ ਹਾਂ।
ਹੂੰ ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ। ਮਿਲਦੇ ਹਾਂ ਆਫਟਰ this short break.